ਉਹ ਕੰਨੀਂ ਮੁੰਦਰਾਂ ਬਲੌਰੀ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ। ਕੰਨੀਂ ਮੁੰਦਰਾਂ ਬਲੌਰੀ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ।
ਬਾਬੇ ਅੱਜ ਭੁੱਖੇ ਮਰੀ ਜਾਂਦੇ ਆ, ਤੇਰਾ ਮੀਟ ਬਣਾ ਲਈਏ। ਭੈਣ ਚੋਦ ਖਾਣਾ ਵੀ ਔਖਾ ਹੋ ਜੂ। ਚੱਲ ਕੋਈ ਨਹੀਂ, ਆਉਂਦਾ ਕੋਈ ਭਗਤ। ਆ ਬੱਚਾ।
ਉਹ ਪੈਰੀਂ ਪੈਂਦੇ ਆ ਬਾਬਾ ਜੀ।
ਉਹ ਆ ਭਗਤਾ, ਭਗਤਾ, ਕਿਵੇਂ ਅੱਜ ਸਾਧਾਂ ਨਹੀਂ ਪੈਰ ਹੋ ਗਏ?
ਪੁੱਛੋ ਨਾ ਬਾਬਾ ਜੀ, ਬਹੁਤ ਦੁਖੀ ਹਾਂ ਜੀ।
ਕਿਹੜੀ ਗੱਲੋਂ ਦੁਖੀ ਆ?
ਬਾਬਾ ਜੀ, ਕਰਜ਼ਾ ਬਹੁਤ ਹੈ ਜੀ ਫਿਰ।
ਕਰਜ਼ਾ?
ਹਾਂਜੀ।
ਮਾੜਾ ਜਿਹਾ ਹੱਥ ਦਿਖਾ।
ਆ ਦੋਨੇ ਦੇ ਦੇ।
ਬਾਬੇ ਤੋਂ ਪੁੱਛਣ। ਜੈ ਗੁਰੂ ਪਿਤਾ, ਜੈ ਹੋ, ਜੈ ਜੈ ਜੈ। ਲੈ ਭਗਤਾ।
ਹਾਂਜੀ।
ਬਾਬੇ ਤੋਂ ਮੈਂ ਪੁੱਛ ਲਿਆ, ਕਰਾ ਦਈਏ ਕਰਜ਼ਾ ਮਾਫ ਤੇਰਾ?
ਕਰਾ ਦਿਓ ਬਾਬਾ ਜੀ, ਹੋਰ ਕੀ ਚਾਹੀਦਾ?
ਕਰ ਦਈਏ ਬਾਬਾ ਕਰਜ਼ਾ ਮਾਫ ਬੱਚੇ ਦਾ। ਬਾਬੇ ਨੇ ਜੀਭ ਕੱਢਤੀ, ਪਾ ਦਈਏ ਕੰਮ। ਕਰਾ ਦਈਏ ਭਗਤਾ ਕਰਜ਼ਾ ਮਾਫ?
ਕਰਾ ਦਿਓ ਜੀ।
ਲੈ ਫਿਰ ਆ ਚੱਕ ਸਪਰੇ, ਹੋ ਗਿਆ ਕਰਜ਼ਾ ਮਾਫ।
ਇਹ ਕੀ ਕਰਾਂ ਬਾਬਾ ਜੀ?
ਬਸ ਪੀ ਲਾ, ਹੋ ਗਿਆ ਕਰਜ਼ਾ ਮਾਫ।